ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜ਼ਿਮੀਂਦਾਰ ਭਰਾ ਆਪਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੈਂਟਰ ਸਰਕਾਰ ਵੱਲੋਂ ਜਿਹੜੀ Gst ਬਾਰੇ ਜਿਹੜਾ ਐਲਾਨ ਕੀਤਾ ਗਿਆ ਹੈ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਜਿਹੜੀ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਜਿਹੜੀ Gst ਘਟਾਈ ਗਈ ਆ, ਉਹਦੇ ਨਾਲ ਜਿਹੜੇ ਕਿਸਾਨ ਭਰਾਵਾਂ ਨੂੰ, ਜ਼ਿਮੀਂਦਾਰ ਭਰਾਵਾਂ ਨੂੰ ਫਾਇਦਾ ਕਿਵੇਂ ਹੋਊਗਾ, ਜਿਹੜੇ ਖੇਤੀ ਦੇ ਸੰਦ ਹੈ ਉਹ ਸਸਤੇ ਹੋਏ ਨੇ ਜਾਂ ਫਿਰ ਨਹੀਂ। ਜਿਵੇਂ ਟਰੈਕਟਰ ਹੋ ਗਿਆ, ਦਵਾਈਆਂ ਹੋ ਗਈ, ਆਦਿ ਹੋ ਗਿਆ। ਇਹ ਨਹੀਂਗਾ ਵੀ ਇਕੱਲੇ ਟਰੈਕਟਰ ਤੇ ਦਵਾਈਆਂ ਹੀ ਸਸਤੀਆਂ ਹੋਈਆਂ ਨੇ ਵੀ ਇਹਨਾਂ ਦੇ ਉੱਤੇ ਜਿਹੜੀ Gst ਘਟਾਈ ਗਈ ਹੈ। ਆਮ ਵੀ ਜਿਹੜੀ ਆਪਣੇ ਘਰ ਦੇ ਵਿੱਚ ਆਪਾਂ ਚੀਜ਼ਾਂ ਵਰਤਦੇ ਆ, ਹਰੇਕ ਸਮਾਨ ਦੇ ਉੱਤੇ Gst ਲੱਗਦੀ ਹੈ ਤੇ ਉਹਨਾਂ ਦੇ ਵਿੱਚ ਵੀ ਜਿਹੜੀ Gst ਘੱਟ ਕੀਤੀ ਗਈ ਹੈ। ਪਰ ਅੱਜ ਸਿਰਫ ਆਪਾਂ ਕਿਸਾਨ ਭਰਾਵਾਂ ਦੇ ਬਾਰੇ ਜਾਣਕਾਰੀ ਲੈ ਕੇ ਆਏ ਹਾਂ। ਆਪਾਂ ਖੇਤੀ ਦੇ ਸੰਦਾਂ ਦੇ ਉੱਤੇ, ਦਵਾਈਆਂ ਦੇ ਉੱਤੇ ਉੱਤੇ ਜਿਵੇਂ ਪੈਸਟੀਸਾਈਡ ਹੋ ਗਿਆ, ਉਹਨਾਂ ਦੇ ਉੱਤੇ ਜਿਹੜੀ Gst ਲੱਗਦੀ ਸੀ, ਉਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਅੱਜ ਦਵਾਂਗੇ ਇਸ ਵੀਡੀਓ ਦੇ ਵਿੱਚ। ਸੈਂਟਰ ਸਰਕਾਰ ਦੇ ਵੱਲੋਂ ਜਿਹੜੀ ਪਹਿਲਾਂ ਖੇਤੀਬਾੜੀ ਦੇ ਸੰਦਾਂ ਦੇ ਉੱਤੇ ਤੇ ਪੈਸਟੀਸਾਈਡਾਂ ਦੇ ਉੱਤੇ ਜਿਹੜੀ Gst ਸੀ ਜੀ ਬਾਰਾਂ ਪਰਸੈਂਟ ਜਿਹੜੀ ਲਗਾਈ ਜਾਂਦੀ ਸੀ, ਹੁਣ ਜਿਹੜੀ Gst ਬਾਰਾਂ ਪਰਸੈਂਟ ਦੇ ਵਿੱਚੋਂ ਘਟਾ ਕੇ ਜਿਹੜੀ ਪੰਜ ਪਰਸੈਂਟ ਜਿਹੜੀ Gst ਹੈ, ਉਹ ਆਪਣੇ ਖੇਤੀ ਦੇ ਸੰਦਾਂ ਦੇ ਉੱਤੇ, ਜਿਵੇਂ ਟਰੈਕਟਰ ਹੋ ਗਿਆ, ਦਵਾਈਆਂ ਹੋ ਗਿਆ, ਪੈਸਟੀਸਾਈਡ ਹੋ ਗਿਆ, ਉਹਨਾਂ ਦੇ ਹੁਣ ਉੱਤੇ ਸਿਰਫ ਪੰਜ ਪਰਸੈਂਟ ਜਿਹੜੀ Gst ਲਗਾਈ ਜਾਊਗੀ। ਤੇ ਇਹਦੇ ਵਿੱਚ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਵੀ ਬਹੁਤ ਫਾਇਦਾ ਹੋਇਆ, ਕਿਉਂਕਿ ਪੈਸਟੀਸਾਈਡ ਵੀ ਆਪਾਂ ਨੂੰ ਥੋੜ੍ਹੇ ਬਹੁਤੇ ਸਸਤੇ ਮਿਲਣਗੇ। ਤੇ ਜਿਹੜੇ ਹੁਣ ਕਿਸਾਨ ਭਰਾ ਟਰੈਕਟਰ ਲੈਣਾ ਚਾਹੁੰਦੇ ਆ, ਉਹ ਵੀਡੀਓ ਆਪਣੀ ਜ਼ਰੂਰ ਦੇਖਣ, ਕਿਉਂਕਿ ਆਪਾਂ ਸਾਰੀ ਜਾਣਕਾਰੀ ਦਵਾਂਗੇ ਵੀ ਪਹਿਲਾਂ ਜਿਹੜੀ Gst ਸੀ, ਜਿਵੇਂ ਬਾਰਾਂ ਪਰਸੈਂਟ ਵਾਲੀ Gst ਦੇ ਕਿੰਨੇ ਆਪਾਂ ਨੂੰ ਪੈਸੇ ਕੱਟੇ ਜਾਂਦੇ ਸੀ ਤੇ ਹੁਣ ਆਪਾਂ ਨੂੰ ਕਿੰਨੇ ਪੈਸੇ ਦਾ ਜਿਹੜਾ ਫਾਇਦਾ ਹੋਊਗਾ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ A to Z। Video ਨੂੰ ਆਪਣੀ ਨੂੰ ਪੂਰੀ ਦੇਖਿਓ ਤੇ ਵੀਡੀਓ ਨੂੰ ਆਪਣੀ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਜਿਹੜੀ ਵੀਡੀਓ ਹੈ ਉਹ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਹਾਂਜੀ, ਪਹਿਲਾਂ ਹੁਣ ਆਪਾਂ ਖੇਤੀਬਾੜੀ ਦੇ ਆਪਾਂ ਟਰੈਕਟਰ ਦੀ ਗੱਲ ਕਰਦੇ ਆ, ਸਭ ਤੋਂ ਵੱਡੇ ਸੰਦ ਦੀ ਆਪਾਂ ਗੱਲ ਕਰਦੇ ਆ। ਤੁਸੀਂ ਕੋਈ ਵੀ ਟਰੈਕਟਰ ਲੈਣਾ ਚਾਹੁੰਦੇ ਹੋ, ਕਿਉਂਕਿ ਟਰੈਕਟਰਾਂ ਦੀ ਆ ਅਲੱਗ-ਅਲੱਗ ਜਿਹੜੀਆਂ ਕੀਮਤਾਂ, ਆਪਾਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਆਪਾਂ ਲੈ ਕੇ ਚੱਲਦੇ ਆ। ਕਿਸੇ ਟਰੈਕਟਰ ਦੀ ਅੱਠ ਲੱਖ ਵੀ ਕੀਮਤ ਹੈ, ਦਸ ਲੱਖ ਵੀ ਹੈ, ਬਾਰਾਂ ਵੀ ਹੈ, ਪੰਦਰਾਂ ਵੀ। ਆਪਾਂ ਦਸ ਲੱਖ ਵਾਲਾ ਜਿਹੜਾ ਟਰੈਕਟਰ ਹੈ, ਹੁਣ ਜੇ ਤੁਸੀਂ ਟਰੈਕਟਰ ਦਸ ਲੱਖ ਦਾ ਲਓਗੇ ਤੇ ਪਹਿਲਾਂ ਜਿਹੜੀ ਦਸ ਲੱਖ ਰੁਪਏ ਦੇ ਟਰੈਕਟਰ ਦੇ ਉੱਤੇ ਜਿਹੜੀ ਬਾਰਾਂ ਪਰਸੈਂਟ Gst ਲਗਾਈ ਜਾਂਦੀ ਸੀ, ਮਤਲਬ ਜੇ ਬਾਰਾਂ ਪਰਸੈਂਟ ਦਾ ਆਪਾਂ ਹਿਸਾਬ ਲਾਈਏ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਇਆ ਜਿਹੜਾ ਆਪਾਂ ਨੂੰ ਦਸ ਲੱਖ ਦੇ ਟਰੈਕਟਰ ਦੇ ਉੱਤੇ ਆਪਾਂ ਨੂੰ Gst ਪੈਂਦੀ ਸੀ। ਹੁਣ ਜਿਹੜੀ ਉਹ Gst ਘਟਾ ਕੇ ਪੰਜ ਪਰਸੈਂਟ ਕਰ ਦਿੱਤੀ ਹੈ ਹੁਣ ਜਿਹੜੀ ਆਪਾਂ ਨੂੰ ਦਸ ਲੱਖ ਦੇ ਟਰੈਕਟਰ ਦੇ ਉੱਤੇ ਸਿਰਫ ਆਪਾਂ ਨੂੰ ਪੰਜ ਪਰਸੈਂਟ G S T, ਮਤਲਬ ਪੰਜਾਹ ਹਜ਼ਾਰ ਰੁਪਏ ਆਪਾਂ ਨੂੰ ਜਿਹੜਾ G S T ਦਾ ਪਊਗਾ, ਮਤਲਬ ਆਪਾਂ ਨੂੰ ਸੱਠ ਹਜ਼ਾਰ ਰੁਪਏ ਦਾ ਫਾਇਦਾ ਹੋਊਗਾ। ਹੁਣ ਜਿਹੜਾ ਦਸ ਲੱਖ ਦਾ ਟਰੈਕਟਰ ਹੈ, ਉਹ ਪੰਜਾਹ ਤੋਂ ਲੈ ਕੇ ਸੱਠ ਹਜ਼ਾਰ ਰੁਪਇਆ ਜਿਹੜਾ ਆਪਾਂ ਨੂੰ ਸਸਤਾ ਮਿਲੂਗਾ। ਐਵੇਂ ਉਹ ਆਪਣਾ ਕੋਈ ਵੀ, ਚਾਹੇ ਬਾਰਾਂ ਲੱਖ ਦਾ ਟਰੈਕਟਰ ਹੈ, ਚਾਹੇ ਅੱਠ ਲੱਖ ਦਾ ਟਰੈਕਟਰ, ਉਹਦੇ ਦੇ ਉੱਤੇ ਸਿਰਫ ਹੁਣ ਪੰਜ ਪਰਸੈਂਟ ਜਿਹੜੀ G S T ਲਗਾਈ ਜਾਊਗੀ। ਅਤੇ ਜੇ ਆਪਾਂ ਹੁਣ ਦਵਾਈਆਂ ਦੀ ਗੱਲ ਕਰੀਏ, ਜਿਵੇਂ ਦਵਾਈਆਂ ਦੇ ਵਿੱਚ ਆਪਣੇ ਪੈਸਟੀਸਾਈਡ ਹੋ ਗਏ, ਸਾਰੀਆਂ ਦਵਾਈਆਂ ਹੋ ਗਈਆਂ, ਫੰਗੀਸਾਈਡ ਹੋ ਗਏ, ਜਿਵੇਂ ਆਪਾਂ ਝੋਨੇ ਦੇ ਉੱਤੇ ਹੁਣ ਆਪਾਂ ਸਪਰੇਅ ਕਰਦੇ, ਹਜੇ ਕਿਸਾਨ ਭਰਾਵੋ ਆਪਾਂ ਨੂੰ ਜਿਹੜੀ ਇਹ ਦਵਾਈਆਂ ਇਹ ਉਸੇ ਰੇਟ 'ਤੇ ਮਿਲਣਗੀਆਂ, ਕਿਉਂਕਿ ਹਜੇ ਜਿਹੜਾ ਇਹ ਐਲਾਨ ਹੋਇਆ, ਇਹ ਲਾਗੂ ਨਹੀਂ ਹੋਈ ਸਕੀਮ ਹਜੇ। ਜਿਹੜੀ G S T ਹਜੇ ਲਾਗੂ ਹਜੇ ਜਾ ਕੇ ਜਿਹੜੀ ਅੱਗੇ ਜਾ ਕੇ ਲਾਗੂ ਹੋਊਗੀ, ਇਹ ਹਜੇ ਇੱਕ ਦੋ ਦਿਨ ਪਹਿਲਾਂ ਹੀ ਐਲਾਨ ਕੀਤਾ ਗਿਆ। ਜਿਵੇਂ ਪੈਸਟੀਸਾਈਡ ਦੇ ਉੱਤੇ ਆਪਾਂ ਤੁਹਾਨੂੰ ਐਗਜ਼ਾਮਪਲ ਦਿੰਦੇ ਆ, ਕਿਉਂਕਿ ਅਲੱਗ-ਅਲੱਗ ਰੇਟ ਹੁੰਦੇ ਆ। ਆਪਾਂ ਇੱਕ ਹਜ਼ਾਰ ਰੁਪਏ ਦੀ ਆਪਾਂ ਦਵਾ ਦੀ ਗੱਲ ਕਰਦੇ ਹਾਂ, ਆਪਾਂ ਨੂੰ ਕੋਈ ਦਵਾ ਇੱਕ ਹਜ਼ਾਰ ਦੀ ਮਿਲ ਰਹੀ ਹੈ, ਉਹਦੇ 'ਤੇ ਪਹਿਲਾਂ ਜਿਹੜੀ ਇੱਕ ਸੌ ਵੀਹ ਰੁਪਏ ਜਿਹੜੀ ਬਾਰਾਂ ਪਰਸੈਂਟ ਦੇ ਹਿਸਾਬ ਦੇ ਨਾਲ ਜਿਹੜੀ ਇੱਕ ਸੌ ਵੀਹ ਰੁਪਏ ਆਪਾਂ ਨੂੰ G S T ਪੈਂਦੀ ਸੀ, ਹੁਣ ਜਿਹੜੀ ਉਹਦੇ ਉੱਤੇ ਆਪਾਂ ਨੂੰ ਸਿਰਫ ਪੰਜ ਪਰਸੈਂਟ, ਮਤਲਬ ਪੰਜਾਹ ਰੁਪਏ ਜਿਹੜੀ ਆਪਾਂ ਨੂੰ G S T ਪਊਗੀ। ਹਜ਼ਾਰ ਰੁਪਏ ਵਾਲੀ ਜਿਹੜੀ ਦਵਾ ਆਪਾਂ ਨੂੰ ਪੰਜਾਹ ਤੋਂ ਸੱਠ ਰੁਪਏ ਆਪਾਂ ਨੂੰ ਸਸਤੀ ਪਊਗੀ। ਅਤੇ ਜੇ ਉਹ ਆਪਾਂ ਇੱਕ ਨਹੀਂ ਤਿੰਨ ਹਜ਼ਾਰ ਦਾ ਕੋਈ ਆਪਾਂ ਨੂੰ ਲੀਟਰ ਮਿਲ ਰਿਹਾ ਕੋਈ ਵੀ ਕੰਪਨੀ ਦਾ ਦਵਾ ਦਾ, ਉਹਦੇ ਉਹਦੇ ਵਿੱਚੋਂ ਵੀ ਆਪਾਂ ਨੂੰ ਜਿਹੜੀ G S T ਕੱਟ ਕੇ ਹੁਣ ਦੋ ਸੌ ਦਸ ਰੁਪਇਆ ਜਿਹੜੀ ਆਪਾਂ ਨੂੰ ਉਹ ਦਵਾ ਸਸਤੀ ਮਿਲੂਗੀ। ਜਿਹੜੀ ਤਿੰਨ ਹਜ਼ਾਰ ਦੀ ਆਪਾਂ ਨੂੰ ਦਵਾ ਮਿਲ ਰਹੀ ਤੀ, ਉਹ ਆਪਾਂ ਨੂੰ ਅਠਾਈ ਸੌ ਰੁਪਏ ਦੀ ਜਿਹੜੀ ਪੈਸਟੀਸਾਈਡ ਮਿਲੂਗਾ। ਇਹ ਜਿਹੜੀ ਸਕੀਮ ਹੈ, ਜੇ ਕੋਈ ਵੀਰ ਭਰਾ ਆਪਣਾ ਟਰੈਕਟਰ ਹੁਣ ਲੈਣਾ ਚਾਹੁੰਦਾ, ਹਜੇ ਰੁਕ ਜਾਓ, ਕਿਉਂਕਿ ਇਹ ਉਮੀਦ ਹੈ ਵੀ ਦਸੰਬਰ ਮਹੀਨੇ ਦੇ ਵਿੱਚ ਜਿਹੜੀ ਇਹ ਸਕੀਮ ਲਾਗੂ ਹੋ ਜੂਗੀ, ਨਵੇਂ ਸਾਲ ਤੋਂ ਜਿਹੜੇ ਜਿਹੜੇ ਚੀਜ਼ਾਂ ਦੇ ਜਿਹੜੇ ਰੇਟ ਆ ਉਹ ਘਟਣੇ ਸ਼ੁਰੂ ਹੋ ਜਾਣਗੇ। ਬਾਕੀ ਜੇ ਪਹਿਲਾ ਰੇਟ ਘੱਟ ਕੇ ਜਾਂ G S T ਲੱਗਣੀ ਸ਼ੁਰੂ ਹੋ ਗਈ ਪੰਜ ਪਰਸੈਂਟ, ਤਾਂ ਆਪਾਂ ਤੁਹਾਨੂੰ ਇਸੇ ਚੈਨਲ 'ਤੇ ਆਪਾਂ ਤੁਹਾਨੂੰ ਅਪਡੇਟ ਵੀ ਦੇ ਦੂਗੇ। ਅਤੇ ਹਜੇ ਫਿਰ ਫਿਲਹਾਲ ਤੁਸੀਂ ਰੁਕ ਸਕਦੇ ਹੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।